ਨਹੀਂ, ਚਪੇੜ ਦਾ ਨਹੀਂ ਕਹਿ ਸਕਦੇ, ਇਹ ਤਾਂ ਸ਼ੁਰੂ ਤੋਂ ਹੀ ਆ ਰਿਹਾ। ਚਪੇੜ ਤੋਂ ਪਹਿਲਾਂ ਵੀ ਪਿਛਲੇ ਸਾਲ ਤੋਂ ਵੀ ਇਹ ਹੋ ਹੀ ਰਿਹਾ ਵਾ। ਪੰਜਾਬ ਦੀਆਂ ਗੱਡੀਆਂ ਨਾਲ ਇੰਨਾ ਕੁ ਤਾਂ ਧੱਕਾ ਕਰਦੇ ਆ ਹਿਮਾਚਲ ਵਾਲੇ। ਉਹ ਸਾਡੀ ਭਲੇ ਮਾਨਸੀ ਆ, ਅਸੀਂ ਹਿਮਾਚਲ ਵਾਲੀਆਂ ਗੱਡੀਆਂ ਨੂੰ ਕਦੇ ਕੁਝ ਕਹਿ ਨਹੀਂ ਸਕਦੇ। ਸਾਨੂੰ ਸਾਡਾ ਮਹਾਰਾਜ, ਸਾਡਾ ਧਰਮ ਸਾਡਾ ਅਲਾਉ ਨਹੀਂ ਕਰਦਾ ਇਹ ਵਿਤਕਰਾ ਕਰਨ ਦਾ। ਪਰ ਹਾਂ, ਜੇ ਕੋਈ ਵਧੀਕੀ ਕੂਰਾ ਫਿਰ ਬਖਸ਼ਿਆ ਨਹੀਂ ਜਾਊਗਾ। ਜਿਹੋ ਜਿਹੀਆਂ ਗੱਲਾਂ ਹੁਣ ਆ ਰਹੀਆਂ ਤੋੜ ਭੰਨ ਦੀਆਂ, ਫਿਰ ਉਹੋ ਜਿਹੀਆਂ ਗੱਲਾਂ ਸਿੰਘਾਂ ਦਾ ਵੀ ਜੇ ਕਿਤੇ ਹੱਥ ਲੱਗ ਗਏ ਸਿੰਘਾਂ ਦੇ, ਫਿਰ ਝਾਕਣਗੇ ਇਹ। ਇਹਨਾਂ ਨੂੰ ਵਾਰਨਿੰਗ ਆ ਵੀ ਇਹ ਟਿਕ ਜਾਣ ਤਾਂ ਚੰਗੀ ਗੱਲ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਕੁਲਦੀਪ ਸਿੰਘ ਖਾਲਸਾ ਜੀ, ਲੁਧਿਆਣੇ ਤੋਂ ਅਸੀਂ।
ਕਿਵੇਂ ਵੇਖਦੇ ਹੋ ਤੁਸੀਂ ਇਹ ਘਟਨਾਵਾਂ ਤਕਰੀਬਨ ਰੁਕਣ ਦਾ ਨਾਮ ਨਹੀਂ ਲੈ ਰਹੀਆਂ? ਕੱਲ੍ਹ ਪਰਸੋਂ ਇੱਕ ਫਿਰ ਘਟਨਾ ਹੋ ਗਈ ਹੈ, ਕਹਿੰਦੇ ਗੱਡੀ ਭੰਨ ਦਿੱਤੀ ਗਈ ਹੈ, ਨੌਜਵਾਨ ਦੀ ਕੁੱਟਮਾਰ ਹੋਈ।
ਮਹਾਰਾਜ ਸਿੰਘ ਸਾਹਿਬਾਂ ਨੇ ਸਾਰਾ ਦੱਸਤਾ ਆਪ ਜੀ ਨੂੰ ਹਨਾ ਵੀ ਇਹਦਾ ਪਹਿਰਾ ਇੱਕੋ ਹੀ ਆ ਵੀ ਆਪਦੀਆਂ ਗੱਡੀਆਂ ਵਿੱਚ ਸ਼ਾਸਤਰ ਰੱਖੋ, ਸ਼ਾਸਤਰ ਰੱਖਣੇ ਜ਼ਰੂਰੀ ਆ। ਮਹਾਰਾਜ ਕਹਿੰਦੇ ਬਿਨ ਸ਼ਾਸਤਰਨ ਕੇ ਸੰਗ ਨਰ ਭੇਟ ਜਾਨੋ, ਇਹੋ ਮੋਰੀ ਆਗਿਆ ਸੁਣੋ ਹੇ ਪਿਆਰੇ, ਬਿਨਾਂ ਤੇਗੰ ਕੇ ਸੰਗ ਦੇਹੂ ਨਾ ਦਿਦਾਰੇ। ਆਪਣੀ ਤੇਗ ਕੋਲੇ ਰੱਖੋ, ਆਪਣੇ ਸ਼ਾਸਤਰ ਕੋਲੇ ਰੱਖੋ, ਕਿਸੇ ਦੀ ਕੋਈ ਜ਼ਰੂਰਤ ਨਹੀਂ ਵੀ ਤੁਹਾਨੂੰ ਹੱਥ ਲਾ ਜਾਊਗਾ। ਕਿਉਂਕਿ ਜਦੋਂ ਗਿੱਦੜਾਂ ਦਾ ਬੱਗ ਚੜ੍ਹ ਕੇ ਆਉਂਦਾ ਹੁੰਦਾ ਤਾਂ ਮੂਹਰੇ ਸ਼ੇਰ ਇੱਕ ਭਵਕ ਮਾਰਦਾ ਭੱਜ ਜਾਂਦੇ ਆ। ਤੁਹਾਡੇ ਕੋਲ ਸ਼ਾਸਤਰ ਤਿਆਰ ਬਰ ਤਿਆਰ ਹੋ ਤੁਸੀਂ, ਤੁਹਾਡੇ ਗਾਤਰੇ ਤੇਗਾ ਕਮਰ ਕੱਸੇ ਤਿਆਰ ਬਰ ਤਿਆਰ ਹੋ, ਤੁਹਾਨੂੰ ਕੋਈ ਨਹੀਂ ਰੋਕੂਗਾ। ਸਾਨੂੰ ਰੋਕਿਆ ਹੀ ਉਦੋਂ ਜਾਂਦਾ ਵਾ ਜਦੋਂ ਸਾਡੇ ਕੋਲ ਇਹ ਸ਼ਾਸਤਰ ਨਹੀਂ ਗੇ। ਅਸੀਂ ਬਿਨਾਂ ਸ਼ਾਸਤਰਾਂ ਤੋਂ ਜਾਵਾਂਗੇ, ਸਾਡੇ ਛਿੱਤਰ ਪੈਣਗੇ। ਤੇ ਮਹਾਰਾਜ ਨੇ ਪਹਿਲਾਂ ਕਿਹਾ ਵੀ ਖਾਲਸਾ ਤਿਆਰ ਬਰ ਤਿਆਰ ਰਵੇ। ਪੰਜਾਬ ਦੇ ਲੋਕ ਹਮੇਸ਼ਾ ਹੀ ਹੱਥ ਵਿੱਚ ਸੋਟਾ ਤਾਂ ਘੱਟੋ ਘੱਟ ਰੱਖਦੇ ਰਹੇ ਆ। ਪੁਰਾਤਨ ਸਮੇਂ ਤੋਂ ਦੇਖ ਲਓ, ਗੁਰੂ ਨਾਨਕ ਪਾਤਸ਼ਾਹ ਦਾ ਦੇਖ ਲਓ, ਆਸਾ ਹੱਥ ਕਿਤਾਬ ਕੱਛ, ਆਸਾ ਡੰਡੇ ਨੂੰ ਕਹਿੰਦੇ ਆ। ਘੱਟੋ ਘੱਟ ਸਲੋਤਰ ਆਪਦੇ ਹੱਥ 'ਚ ਹੋਣਾ ਚਾਹੀਦਾ ਵਾ। ਜੇ ਆਪਣੇ ਹੱਥ 'ਚ ਸਲੋਤਰ ਹੈ ਨਹੀਂਗਾ, ਫੇਰ ਆਪਾਂ ਨੂੰ ਛਿੱਤਰ ਤਾਂ ਪੈਣਗੇ। ਸਾਡੀ ਸਾਰੀਆਂ ਫੌਜਾਂ ਨੂੰ ਬੇਨਤੀ ਆ, ਡਰਾਈਵਰ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਘੱਟੋ ਘੱਟ ਸ਼ਾਸਤਰ ਗਾਤਰੇ ਤੇ ਗੱਡੀ ਵਿੱਚ ਜ਼ਰੂਰ ਰੱਖੋ। ਤੁਹਾਨੂੰ ਕੋਈ ਨਹੀਂ ਰੋਕਦਾ। ਜੇ ਤੁਹਾਨੂੰ ਕੋਈ ਰੋਕਦਾ ਵਾ, ਫੇਰ ਤੁਸੀਂ ਉਹਦੇ ਉੱਤੇ ਕਾਰਵਾਈ ਕਰ ਸਕਦੇ ਹੋ। ਚੜ੍ਹ ਕੇ ਆਏ ਨੂੰ ਤੇਗ ਤੇ ਸ਼ਰਨ ਆਏ ਨੂੰ ਦੇਗ, ਖਾਲਸੇ ਦਾ ਸ਼ੁਰੂ ਤੋਂ ਹੀ ਇੱਕ ਨੇਮ ਰਿਹਾ ਵਾ ਤੇ ਉਹਦੇ ਮੁਤਾਬਕ ਹੀ ਚੱਲਾਂਗੇ ਜੀ।
ਅੱਛਾ, ਪੰਜਾਬ ਸਰਕਾਰ ਨੂੰ ਜਾਂ ਹਿਮਾਚਲ ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ Akaal Channel ਦੇ ਮਾਧਿਅਮ ਰਾਹੀਂ? ਕਿਉਂਕਿ ਦੋਵੇਂ ਸਰਕਾਰਾਂ ਆਪਸੀ ਗੱਲਬਾਤ ਕਰਨ, ਕਿਉਂ ਨਹੀਂ ਸੁਨੇਹਾ ਦਿੱਤਾ ਜਾ ਰਿਹਾ ਜਿਹੜੇ ਸ਼ਰਾਰਤੀ ਅਨਸਰ ਇਹ ਘਟਨਾਵਾਂ ਕਰ ਰਹੇ?
ਸਰਕਾਰਾਂ ਨੂੰ ਤਾਂ ਸਾਰਾ ਪਤਾ ਹੀ ਹੈ ਜੀ ਕੀ ਹੋ ਰਿਹਾ ਵਾ। ਸਰਕਾਰਾਂ ਨੂੰ ਅਸੀਂ ਕਹਿ ਨਹੀਂ ਸਕਦੇ, ਸਰਕਾਰਾਂ ਨੂੰ ਸਿਰਫ ਵਾਰਨਿੰਗ ਦੇ ਸਕਦੇ ਹਾਂ। ਮੁੜ ਕੇ ਫਿਰ ਇਹਨਾਂ ਨੇ ਕਹਿਣਾ ਵੀ ਨਿਹੰਗ ਸਿੰਘ ਧੱਕਾ ਕਰਦੇ ਆ। ਜੇ ਨਿਹੰਗ ਸਿੰਘਾਂ ਨੇ ਆਪਦਾ ਚਲਾਇਆ ਉੱਥੇ ਰੂਲ, ਫਿਰ ਕਹਿਣਾ ਨਿਹੰਗ ਸਿੰਘ ਧੱਕਾ ਕਰਦੇ ਆ। ਇਹਨਾਂ ਨੂੰ ਆਪ ਹੀ ਕਰਨ, ਇਹ ਆਪ ਇਹਨਾਂ ਨੂੰ ਵਾਰਨਿੰਗ ਆ ਵੀ ਆਪਦਾ ਆਪ ਹੀ ਮਸਲਾ ਸੁਲਝਾ ਦੇਣੇ। ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੀ ਆ, ਸਰਕਾਰਾਂ ਨੂੰ ਸਾਰਾ ਪਤਾ ਹੀ ਆ। ਤੁਸੀਂ ਵੀ ਜਾਣਦੇ ਹੋ, ਤੁਸੀਂ ਰਿਪੋਰਟਰ ਹੋ ਵੀ ਕੀ ਚੱਲ ਰਿਹਾ ਅੱਜ ਕੱਲ੍ਹ। ਬਸ ਬੇਨਤੀ ਇਹ ਹੈ ਵੀ ਡਰਾਈਵਰ ਵੀਰਾਂ ਨੂੰ, ਜੇ ਕੋਈ ਡਰਾਈਵਰ ਵੀਰ ਜਾਂਦਾ ਵੀ ਆ, ਇਕੱਲਾ ਕਹਿਰਾ ਜਾਂਦਾ, ਤਾਂ ਆਸੇ-ਪਾਸੇ ਪੰਜ ਸੱਤ ਡਰਾਈਵਰਾਂ ਨੂੰ ਪਤਾ ਹੋਵੇ ਵੀ ਸਾਡਾ ਬੰਦਾ ਜੀ ਉੱਧਰ ਗਿਆ ਹੋਇਆ ਵਾ।